ਨਮਸਕਾਰ, ਮੈਂ ਸੰਦੀਪ ਛਾਬੜਾ। ਕਹਿੰਦੇ ਹਨ ਕਿ ਜਾਗਰੂਕਤਾ ਦੀ ਘਾਟ ਕਿਧਰੇ ਨਾ ਕਿਧਰੇ ਇਨਸਾਨ ਨੂੰ ਨੁਕਸਾਨਦੇਹ ਕਰਦੀ ਹੈ ਅਤੇ ਇਹੀ ਜਾਗਰੂਕਤਾ ਦੀ ਘਾਟ ਜਲਾਲਾਬਾਦ ਅਤੇ ਆਸ-ਪਾਸ ਪਿੰਡਾਂ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿੱਥੋਂ ਜਿੱਥੋਂ ਦੇ ਲੋਕ ਚੋਣ ਜਾਬਤਾ ਲੱਗਿਆ ਹੋਣ ਦੇ ਬਾਵਜੂਦ ਮੋਦੀ ਸਰਕਾਰ ਦੀਆਂ ਸਕੀਮਾਂ ਦੇ ਨਾਮ ਤੇ ਠੱਗੀ ਦਾ ਸ਼ਿਕਾਰ ਹੋ ਰਹੇ ਹਨ। ਆਲਮ ਇਹ ਹੈ ਕਿ ਪਿੰਡਾਂ ਦੇ ਵਿੱਚ ਏਜੰਟ ਲੋਕਾਂ ਕੋਲੋਂ ਪੈਖਾਨਿਆਂ ਅਤੇ ਰਸੋਈ ਘਰ ਬਣਾਉਣ ਨੂੰ ਲੈ ਕੇ ਪੱਚੀ ਹਜ਼ਾਰ ਰੁਪਏ ਦੀ ਰਾਸ਼ੀ ਆਉਣ ਦੀ ਗੱਲ ਕਹਿ ਰਹੇ ਹਨ। ਇਹੀ ਨਹੀਂ, ਇਸ ਠੱਗੀ ਦੇ ਨਾਲ ਨਾਲ ਅਜਿਹੀ ਹੋੜ ਲੱਗੀ ਹੋਈ ਹੈ ਕਿ ਪਿੰਡਾਂ ਦੀਆਂ ਔਰਤਾਂ ਆਪਣੇ ਮਰਦਾਂ ਨੂੰ ਧੱਕੇ ਨਾਲ ਸ਼ਹਿਰ ਭੇਜ ਰਹੀਆਂ ਹਨ ਅਤੇ ਅਤੇ ਫਾਰਮ ਭਰਨ ਲਈ ਉਤਸੁਕ ਕਰ ਰਹੀਆਂ ਹਨ।
ਫਾਰਮ ਦੇ ਕਿੰਨੇ ਪੈਸੇ?
ਹਾਂਜੀ, ਫਾਰਮ ਅਸੀਂ ਹੁਣ ਜਮ੍ਹਾਂ ਕਰਾ ਦਿੱਤੇ ਨੇ।
ਨਹੀਂ ਨਹੀਂ, ਫਾਰਮ ਦੇ ਕਿੰਨੇ ਪੈਸੇ ਲੈਂਦੇ ਪਏ ਨੇ ਫਾਰਮ ਦੇ?
ਪੰਜਾਹ ਰੁਪਏ ਲਿਆ ਨੇ ਉੱਥੇ, ਪੰਜਾਹ ਉੱਥੇ ਲਿਆ ਨੇ।
ਪੰਜਾਹ ਰੁਪਏ। ਇਹ ਕਿਹੜੇ ਬੋਤਲ ਚੌਕ ਵਾਲੇ?
ਹਾਂਜੀ, ਇਹ ਚੌਕ ਵਾਲੇ।
ਅੱਛਾ ਅੱਛਾ, ਤੁਸੀਂ ਕਿਹੜਾ ਪਿੰਡ ਹੈ ਤੁਹਾਡਾ?
ਅਸੀਂ ਕੰਨਾਂ ਵਾਲ ਚੁੱਕੇ। ਡੀਏਵੀ ਪਰਮਜੀਤ।
ਕੀ ਨਾਂ ਹੈ ਜੀ ਤੁਹਾਡਾ? ਹੋਰ ਵੀਰੇ, ਤੁਸੀਂ ਆਪਣਾ ਨਾਮ ਦੱਸੋ।
ਅਸੀਂ ਟਵਾਣਾ ਚ।
ਤੁਸੀਂ ਕਿੰਨੇ ਦਾ ਲਿਆ ਫਾਰਮ?
ਪੰਜਾਹ ਦਾ।
ਠੀਕ ਹੈ, ਕੀ ਕਹਿੰਦੇ ਸੀ, ਕਿੰਨੇ ਪੈਸੇ ਆਣੇ ਨੇ?
ਐਵੇਂ ਕਿਸੇ ਨੂੰ ਕੋਈ
ਕਹਿੰਦੇ ਨੇ ਰਸੋਈਆਂ ਦੇ ਆਉਣੇ ਨੇ, ਰਸੋਈਆਂ ਦੇ।
ਮੈਂ ਰਸੋਈਆਂ ਦੇ ਕੱਤੀ ਕੱਤੀ ਆ
ਇਹ ਤਾਂ ਬੜਾ ਵਾ, ਵੇਖੋ ਖਾਈ ਦੁਨੀਆ ਐਵੇਂ ਤੁਰੀ ਖੜੀ,
ਠੀਕ।
ਹਾਂ, ਜਿਵੇਂ ਹੁਣ ਹਾਂਜੀ, ਇੱਕ ਦੂਜੇ ਪਿੱਛੇ ਲੱਗੇ ਹੋਏ ਬਸ।
ਹੋਰ ਕੋਈ ਨਹੀਂ ਹਾਂ, ਹੋਰ ਕੋਈ।
ਪੱਚੀ ਪੱਚੀ ਹਜ਼ਾਰ ਰੁਪਇਆ।
ਹਾਂ, ਮੈਨੂੰ ਤਾਂ ਨਹੀਂ ਲੱਗਦਾ ਇੰਨਾ ਵੀ ਸਰਕਾਰ ਪਾਗਲ ਥੋੜਾ ਹੈਗੀ ਹੈ।
ਇਹ ਨਹੀਂ, ਇਹ ਮਤਲਬ ਕਹਿੰਦੇ ਨੇ ਪੱਚੀ ਹਜ਼ਾਰ ਰੁਪਇਆ ਮਿਲੇਗਾ ਤੇ ਹੁਣ ਤਾਂ ਚੋਣ ਜਾਬਤਾ ਲੱਗਾ ਵਾ ਹੈ।
ਹਾਂ ਹਾਂ, ਹੁਣ ਤਾਂ ਚੋਣ ਜਾ
ਚੋਣ ਜਾਬਤਾ aj tak ਕਿਵੇਂ ਹੋ ਸਕਦਾ? ਨਹੀਂ ਹੋ ਸਕਦਾ
ਪਹਿਲਾਂ
ਇਹ ਤਾਂ ਗੱਲ ਹੈ ਨਾ।
ਹੈ। ਤੁਹਾਨੂੰ ਕੀ ਲੱਗਦਾ?
ਭੇਡ ਚਾਲ ਬਣੀ ਖੜੀ।
ਭੇਡ ਚਾਲ ਬਣੀ ਖੜੀ, ਘਰੇ ਬੁੜੀਆਂ ਆਦੀਆਂ ਨੇ, ਲੈ ਫਲਾਣੇ ਤਾਂ ਭਰੀ ਜਾਂਦੇ ਨੇ, ਤੁਸੀਂ ਨਹੀਂ ਭਰਦੇ ਪਏ ਜੇ।
ਆ ਉਸੇ ਕਾਰਨ ਮੈਂ ਵੀ ਆ ਹੁਣ ਰੋਲਾ ਪਾ ਪਾ ਕੇ ਤਾਂ ਆਵੇਂ ਭਰੋ।
ਨਹੀਂ, ਇਹ ਤੁਸੀਂ ਭਰੇ ਨੇ?
ਹਾਂ, ਨਹੀਂ ਭਰੇ ਨਹੀਂ, ਮੈਂ ਅੱਜ ਤਿਆਰ ਹੋਇਆ।
ਅੱਛਾ, ਕਿੰਨੇ ਕਿੰਨੇ ਪੈਸੇ ਆਣੇ ਨੇ?
ਪੱਚੀ ਹਜ਼ਾਰ ਕਹਿੰਦੇ ਨੇ।
ਅੱਛਾ ਅੱਛਾ, ਪੱਚੀ ਹਜ਼ਾਰ ਰੁਪਇਆ। ਤੇ ਫਾਰਮ ਦੇ ਕਿੰਨੇ ਪੈਸੇ ਲੈ ਰਹੇ ਨੇ?
ਫਾਰਮ ਦੇ ਕਿੰਨੇ ਲਏ ਨੇ ਮੇਰੇ ਕੋਲ ਤਾਂ ਹੁਣ ਪਤਾ, ਮੈਂ ਜਾਵਾਂਗਾ ਤਾਂ ਪਤਾ ਲੱਗੇਗਾ ਜੀ।
ਅੱਛਾ ਅੱਛਾ, ਕਿੰਨੇ ਲੈ ਲਏ ਬਾਈ ਫਾਰਮ ਦੇ?
ਫਾਰਮ ਦੇ ਪੰਜਾਹ ਰੁਪਏ ਲੈਂਦੇ ਪਏ ਨੇ।
ਪੰਜਾਹ ਰੁਪਇਆ ਲੈਂਦੇ ਪਏ ਨੇ, ਠੀਕ ਹੈ। ਤੁਹਾਡਾ ਕੀ ਨਾਂ ਹੈ ਵੀਰ ਜੀ?
ਮੇਰਾ ਨਾਮ ਅਮਰਜੀਤ ਸਿੰਘ।
ਅਮਰਜੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਮੈਂ ਚੱਕ ਬਲੋਚਾਂ ਤੋਂ।
ਹੈ ਚੱਕ ਬਲੋਚਾਂ ਦੇ।
ਚੱਕ ਬਲੋਚਾਂ ਤੋਂ।
ਚਲੋ ਠੀਕ ਹੈ ਜੀ।
ਸੇਵਾ ਕੇਂਦਰਾਂ ਵਿੱਚ ਜਾ ਕੇ ਦੇਖਿਆ ਤਾਂ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹ ਸਿਰਫ ਸੇਵਾ ਕੇਂਦਰਾਂ ਵਿੱਚ ਲੇਬਰ ਕਾਰਡ ਦੇ ਫਾਰਮ ਅਪਲਾਈ ਹੋ ਰਹੇ ਹਨ, ਜਦਕਿ ਅਜਿਹੀਆਂ ਕੋਈ ਸਕੀਮਾਂ ਦਾ ਲਾਭ ਨਹੀਂ ਮਿਲ ਰਿਹਾ, ਫਿਰ ਵੀ ਲੋਕ ਧੱਕੇ ਨਾਲ ਫਾਰਮ ਭਰ ਰਹੇ ਹਨ। ਉਧਰ ਇਸ ਸੰਬੰਧੀ ਜਦੋਂ ਐਸਡੀਐਮ ਕੇਸ਼ਵ ਗੋਇਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਸੇਵਾ ਕੇਂਦਰਾਂ ਵਿੱਚ ਬਕਾਇਦਾ ਅਜਿਹੇ ਫਾਰਮਾਂ ਨੂੰ ਲੈਣ ਲਈ ਬਿਲਕੁਲ ਮਨਾਹੀ ਕੀਤੀ ਹੋਈ ਹੈ ਅਤੇ ਲੋਕ ਵੀ ਜਾਗਰੂਕ ਅਤੇ ਲੋਕ ਵੀ ਜਾਗਰੂਕ ਹੋਣ ਅਤੇ ਅਜਿਹੀ ਠੱਗੀ ਦਾ ਸ਼ਿਕਾਰ ਨਾ ਹੋਣ।